ਜਿਹੜੇ ਜਿਹੜੇ ਮਾਪੇ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਖੂਬ ਪੜ੍ਹਾਈ ਕਰਨ ਤੇ ਉਹਨਾਂ ਦੀ ਜ਼ਿੰਦਗੀ ਸਾਡੇ ਪੰਜਾਬ ਵਿੱਚ ਹੀ ਸੈਟਲ ਹੋ ਜਾਵੇ, ਉਹਨਾਂ ਨੂੰ ਨੌਕਰੀਆਂ ਮਿਲਣ, ਉਹਨਾਂ ਨੂੰ ਰੁਜ਼ਗਾਰ ਮਿਲੇ, ਤਾਂ ਫਿਰ ਉਹ ਆਹ ਗਲਤੀ ਨਾ ਕਰਨ। ਬੇਸ਼ੱਕ ਪਿਛਲੇ ਸਮੇਂ 'ਚ ਗਲਤੀਆਂ ਹੋਈਆਂ ਨੇ, ਬਹੁਤ ਸਾਰੇ ਮਾਪਿਆਂ ਕੋਲ ਹੋਈਆਂ ਨੇ ਤੇ ਉਹਦੇ ਨਤੀਜੇ ਜਿਹੜੇ ਨੇ ਉਹ ਆਪਾਂ ਲੋਕਾਂ ਨੂੰ ਭੁਗਤਣੇ ਪੈ ਰਹੇ ਨੇ। ਤੁਸੀਂ ਸਭ ਜਾਣਦੇ ਹੋ ਕਿ ਹਰੇਕ ਮਾਂ-ਬਾਪ ਚਾਹੁੰਦਾ ਕਿ ਉਹਦਾ ਬੱਚਾ ਵਧੀਆ ਪੜ੍ਹਾਈ ਕਰੇ, 10ਵੀਂ, ਪਲੱਸ 2 ਤੋਂ ਬਾਅਦ ਗ੍ਰੈਜੂਏਸ਼ਨ ਕਰੇ, ਪੋਸਟ ਗ੍ਰੈਜੂਏਸ਼ਨ ਕਰੇ, ਕੋਈ ਇਹਦੋਂ ਵੀ ਵੱਧ ਪੜ੍ਹਾਈ ਕਰੇ, ਡਿਪਲੋਮੇ, ਡਿਗਰੀਆਂ ਲਵੇ, ਤਾਂ ਉਹਨਾਂ ਦੀ ਤਦ ਹੀ ਵੈਲਿਊ ਹੋਵੇਗੀ ਜੇ ਤੁਸੀਂ ਜਾਂ ਆਪਾਂ ਸਾਰੇ ਰਲ ਕੇ ਇੱਕ ਗਲਤੀ ਨਹੀਂ ਕਰਾਂਗੇ। ਬਹੁਤ ਸਾਰੇ ਲੋਕ ਨਹੀਂ ਕਰਦੇ, ਲੇਕਿਨ ਬਹੁਤ ਸਾਰੇ ਕਰ ਵੀ ਜਾਂਦੇ ਨੇ, ਜਿਹਦੇ ਕਰਕੇ ਉਹਨਾਂ ਦੇ ਬੱਚਿਆਂ ਦੀ, ਕਿਉਂਕਿ ਤੁਸੀਂ ਜਿੰਨੇ ਵੀ ਆਪਣੇ ਬੱਚੇ ਪੜ੍ਹਾਉਂਦੇ ਹੋ, ਕਿੰਨੀ ਮਿਹਨਤ ਕਰਦੇ ਹੋ ਤੁਸੀਂ, ਕਿੰਨਾ ਪੈਸਾ ਖਰਚਦੇ ਹੋ ਐਡਮਿਸ਼ਨਾਂ ਤੇ, ਫੀਸਾਂ ਤੇ, ਯੂਨੀਫਾਰਮ ਤੇ, ਬੁੱਕਸ ਤੇ ਅਤੇ ਹੋਰ ਬਹੁਤ ਸਾਰੇ ਖਰਚੇ ਜਿਹੜੇ ਨੇ ਸਕੂਲਾਂ ਦੇ ਤੁਸੀਂ ਚੁੱਕਦੇ ਹੋ, ਚਾਹੇ ਉਹ ਪ੍ਰਾਈਵੇਟ ਸਕੂਲ ਹੋਣ, ਚਾਹੇ ਉਹ ਕੋਈ ਹੋਰ ਹੋਣ, ਤਾਂ ਉਹਨਾਂ ਦੇ ਵਿੱਚ ਬਹੁਤ ਸਾਰੇ ਖਰਚੇ ਮਾਪਿਆਂ ਨੂੰ ਕਰਨੇ ਪੈਂਦੇ ਨੇ। ਤੇ ਲੇਕਿਨ ਜਦੋਂ ਉਹਨਾਂ ਦੇ ਬੱਚੇ ਗ੍ਰੈਜੂਏਸ਼ਨ ਕਰ ਜਾਂਦੇ ਨੇ, ਪੋਸਟ ਗ੍ਰੈਜੂਏਸ਼ਨ ਕਰ ਜਾਂਦੇ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਤਾਂ ਫਿਰ ਉਹ ਬੱਚੇ ਵੀ ਨਿਰਾਸ਼ ਹੁੰਦੇ ਤੇ ਮਾਂ-ਬਾਪ ਵੀ ਨਿਰਾਸ਼ ਹੁੰਦੇ ਨੇ। ਪਰ ਇੱਥੇ ਇੱਕ ਗੱਲ ਸੋਚਣ ਵਾਲੀ ਆ ਕਿ ਇੱਥੇ ਨਾ ਨੌਕਰੀ ਕਿਉਂ ਨਹੀਂ ਮਿਲਦੀ, ਕਿਹੜੀ ਗਲਤੀ ਸਾਡੇ ਕੋਲੋਂ ਹੋ ਗਈ ਆ? ਫਿਰ ਜਦੋਂ ਸਵਾਲ ਤੁਹਾਡੇ ਵਰਗੇ ਸੂਝਵਾਨ ਸੱਜਣ ਕਰਦੇ ਨੇ, ਤਾਂ ਫਿਰ ਉਹਦੇ ਜਵਾਬ ਬੜੇ ਹੈਰਾਨੀਜਨਕ ਹੁੰਦੇ ਨੇ ਕਿ ਵਾਕਿਆ ਹੀ ਇਹ ਗਲਤੀ ਸਾਡੇ ਕੋਲ ਹੋ ਗਈ ਜ਼ਿੰਦਗੀ 'ਚ। ਹੁਣ ਵੇਖੋ, ਨੌਕਰੀ ਕਿਹਨੇ ਦੇਣੀ ਹੁੰਦੀ? ਸਰਕਾਰ ਨੇ। ਸਰਕਾਰ ਕਿੱਦਾਂ ਬਣਦੀ ਆ? ਐਮਐਲਏ ਚੁਣਨ ਤੋਂ ਬਾਅਦ। ਹੁਣ ਜਦੋਂ ਅਸੀਂ ਐਮਐਲਏ 10ਵੀਂ ਪਾਸ ਜਾਂ ਪਲੱਸ 2 ਪਾਸ ਚੁਣਾਂਗੇ, ਉਹ ਸਾਨੂੰ ਕਿੱਥੋਂ ਡਿਗਰੀਆਂ ਵਾਲੇ ਮੁੰਡੇ ਕੁੜੀਆਂ ਨੂੰ ਜਾਂ ਤੁਹਾਡੇ ਧੀਆਂ ਪੁੱਤਾਂ ਨੂੰ, ਜਿਨ੍ਹਾਂ ਨੇ ਪੋਸਟ ਗ੍ਰੈਜੂਏਸ਼ਨ ਕੀਤੀ, ਉਹਨਾਂ ਨੂੰ ਨੌਕਰੀਆਂ ਕਿੱਦਾਂ ਉਹ ਦੇਣਗੇ? ਹੁਣ ਕਿੰਨੇ ਐਮਐਲਏਜ਼ ਨੇ ਜਿਹੜੇ ਤੁਸੀਂ ਪੰਜਾਬ ਵਿੱਚ ਵੇਖ ਲਓ, ਉਹਨਾਂ ਦੀ ਐਜੂਕੇਸ਼ਨ ਵੇਖ ਲਓ, ਤੁਸੀਂ ਸਰਚ ਮਾਰ ਲਓ, ਗੂਗਲ ਤੇ ਸਰਚ ਮਾਰ ਲਓ, ਉਹਨਾਂ ਦੀ ਲਾਈਫ ਬਾਰੇ ਸਰਚ ਮਾਰ ਲਓ, ਤੁਹਾਨੂੰ ਬਹੁਤ ਸਾਰੇ ਲੋਕ 10ਵੀਂ ਪਾਸ ਹੀ ਲੱਭਣਗੇ। ਤੁਹਾਨੂੰ ਬਹੁਤ ਸਾਰੇ ਉਦੋਂ ਥੋੜ੍ਹੇ ਜਿਹੇ ਵੱਧ ਲੋਕ ਮਿਲਣਗੇ ਪਲੱਸ 2, ਤਾਂ ਥੋੜ੍ਹੇ ਜਿਹੇ ਹੋਰ ਲੋਕ ਤੁਹਾਨੂੰ ਮਿਲਣਗੇ ਗ੍ਰੈਜੂਏਸ਼ਨ, ਥੋੜ੍ਹੇ ਜਿਹੇ ਲੋਕ ਪੋਸਟ ਗ੍ਰੈਜੂਏਸ਼ਨ, ਤੇ ਕੋਈ ਕੋਈ ਤੁਹਾਨੂੰ PhD ਮਿਲੇਗਾ। ਹੁਣ ਜਦੋਂ ਅਸੀਂ ਚੁਣੇ ਹੀ ਐਮਐਲਏ ਜਿਹੜੇ ਨੇ ਬਹੁਤ ਘੱਟ ਪੜ੍ਹਾਈ ਵਾਲੇ, ਤਾਂ ਅਸੀਂ ਉਹਨਾਂ ਕੋਲ ਆਪਣੇ ਬੱਚਿਆਂ ਦੇ ਕੈਰੀਅਰ ਦੀ ਕਿਹੜੀ ਉਮੀਦ ਰੱਖਾਂਗੇ? ਅਸੀਂ ਉਹਨਾਂ ਲੋਕਾਂ ਤੋਂ ਕਿਹੜੀ ਉਮੀਦ ਰੱਖਾਂਗੇ? ਜਿਹੜਾ ਬੰਦਾ ਯੂਨੀਵਰਸਿਟੀ 'ਚ ਨਹੀਂ ਗਿਆ, ਜਿਹੜਾ ਬੱਚਾ ਕਾਲਜ 'ਚ ਨਹੀਂ ਗਿਆ, ਉਹਨੇ ਪੜ੍ਹਾਈ ਨਹੀਂ ਕੀਤੀ, ਉਹਨੂੰ ਕੀ ਨੌਲੇਜ ਕਿ ਇੱਕ ਕਾਲਜ ਦੀ ਪੜ੍ਹਾਈ ਦਾ ਕੀ ਅਰਥ ਆ, ਯੂਨੀਵਰਸਿਟੀ ਦੀ ਪੜ੍ਹਾਈ ਦਾ ਕੀ ਅਰਥ ਆ, ਜਾਂ ਉਹਨੂੰ ਮਾਪਿਆਂ ਦੇ ਦਰਦ ਦਾ ਜਾਂ ਉਸ ਬੱਚੇ ਦੇ ਦਰਦ ਦਾ, ਜਿਹਨੇ ਵਿਚਾਰੇ ਨੇ ਕਿੰਨੀ ਮਿਹਨਤ ਕਰਕੇ ਪੜ੍ਹਾਈ ਜਿਹੜੀਆਂ ਡਿਗਰੀਆਂ ਲਈਆਂ ਨੇ, ਉਹਨਾਂ ਨੂੰ ਉਹਦਾ ਦਰਦ ਹੀ ਨਹੀਂ ਹੈਗਾ ਤੇ ਉਹ ਨੌਕਰੀਆਂ ਕਿੱਥੋਂ ਦੇਣਗੇ? ਕਿਉਂਕਿ ਇਹ ਜਿਹੜੀਆਂ ਗੱਲਾਂ ਨੇ, ਇਹ ਗਲਤੀ ਅਸੀਂ ਕਰਦੇ ਹਾਂ। ਜਦੋਂ ਵੋਟਾਂ ਆਉਂਦੀਆਂ ਨੇ, ਮੈਂ ਕਿਸੇ ਸਿਆਸੀ ਪਾਰਟੀ ਦੇ ਪੱਖ 'ਚ ਨਹੀਂ, ਵਿਰੋਧ 'ਚ ਨਹੀਂ, ਮੇਰੀ ਗੱਲ ਸਿਰਫ ਇੰਨੀ ਆ ਕਿ ਅਸੀਂ ਜਦੋਂ ਵੀ ਵੋਟ ਪਾਉਣੀ ਹੋਵੇ, ਸਾਨੂੰ ਪੜ੍ਹਿਆਂ ਲਿਖਿਆਂ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਵੋਟ ਪਾਉਣੀ ਚਾਹੀਦੀ ਹੈ ਜਿਹੜੇ ਸਾਡੇ ਬੱਚਿਆਂ ਦੀ ਪੜ੍ਹਾਈ ਦੇ ਬਰਾਬਰ ਦੇ ਤਾਂ ਹੋਣ। ਅਸੀਂ ਵੋਟ ਪਾਉਣ ਲੱਗਿਆਂ ਤੇ ਬਹੁਤ ਥੱਲੇ ਚੱਲ ਜਾਂਦੇ ਹਾਂ। ਇਹਤੋਂ ਪਿਛਲੇ ਸਮਿਆਂ 'ਚ ਤਾਂ ਪੰਜਵੀਂ ਪਾਸ ਲੋਕਾਂ ਨੂੰ ਵੀ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਤੇ ਮੰਤਰੀ ਬਣਾ ਛੱਡਿਆ, ਕਈ ਤਾਂ ਅਨਪੜ੍ਹ ਵੀ ਬਣਾ ਛੱਡੇ।
ਹੁਣ ਆਪਾਂ ਥੋੜ੍ਹਾ ਸੁਧਰ ਜਾਈਏ। ਜੇ ਚਾਹੁੰਦੇ ਆ ਕਿ ਸਾਡੇ ਬੱਚੇ, ਜਿਹੜੇ ਸਾਡੇ ਧੀਆਂ ਪੁੱਤ ਨੇ, ਜੇ ਉਹਨਾਂ ਨੂੰ ਆਪਾਂ ਵਧੀਆ ਪੜ੍ਹਾਈ ਦੇ ਰਹੇ ਆ, ਤੇ ਕਮ ਸੇ ਕਮ ਆਪਾਂ ਨੂੰ ਤੇ ਸੁਧਰਨਾ ਚਾਹੀਦਾ ਨਾ। ਜੇ ਅਸੀਂ ਵਧੀਆ ਬੰਦੇ ਚੁਣਾਂਗੇ ਤੇ ਹੋ ਸਕਦਾ ਆ, ਮੈਂ ਇਹ ਨਹੀਂ ਕਹਿੰਦਾ 10ਵੀਂ ਪੜ੍ਹੇ ਜਾਂ ਪਲੱਸ 2 ਪੜ੍ਹੇ ਚੰਗੇ ਲੋਕ ਨਹੀਂ ਆ। ਮੈਂ ਇਹ ਕਹਿਣਾ ਚਾਹੁੰਦਾ ਆ ਕਿ ਸਾਨੂੰ ਚੰਗਿਆਂ ਪੜ੍ਹਿਆਂ ਲਿਖਿਆਂ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਜੇ ਤੁਹਾਡੇ ਬੱਚੇ ਨੂੰ ਇੱਕ ਛੋਟੀ ਜਿਹੀ ਨੌਕਰੀ ਲੈਣੀ ਹੋਵੇ, ਛੋਟੀ ਜਿਹੀ ਨੌਕਰੀ, ਉਹਦੇ ਲਈ ਕਿੰਨੀਆਂ ਕੰਡੀਸ਼ਨਾਂ ਨੇ ਪੜ੍ਹਾਈ ਦੀਆਂ ਕਿ ਉਹ ਕੋਲ ਘੱਟੋ ਘੱਟ ਗ੍ਰੈਜੂਏਸ਼ਨ ਹੋਣੀ ਚਾਹੀਦੀ, ਉਹਦੇ ਕੋਲ ਡਿਪਲੋਮਾ ਹੋਣਾ ਚਾਹੀਦਾ, ਇੰਨਾ ਐਕਸਪੀਰੀਅੰਸ ਚਾਹੀਦਾ। ਤੇ ਜੇ ਤੁਹਾਡੇ ਬੱਚੇ ਦੀ ਛੋਟੀ ਜਿਹੀ ਨੌਕਰੀ, ਜਿਹਦੀ ਤਨਖਾਹ ਪਤਾ ਨਹੀਂ ਕਿੰਨੀ ਹੋਏਗੀ, 15,000 ਲੱਗਣੀ ਕਿ 30,000 ਲੱਗਣੀ, ਉਹਦੇ ਲਈ ਇੰਨੀਆਂ ਕੰਡੀਸ਼ਨਾਂ ਆ, ਤੇ ਜਿਸ ਬੰਦੇ ਨੇ, ਜਿਸ ਐਮਐਲਏ ਨੇ ਜਾਂ ਐਮਪੀ ਦੀ ਤਨਖਾਹ ਜਾਂ ਲਗਭਗ 2 ਤੋਂ ਲੈ ਕੇ 4 ਲੱਖ ਤੱਕ ਲੱਗਣੀ ਆ, ਉਹਦੇ ਲਈ ਕੋਈ ਕੰਡੀਸ਼ਨ ਹੀ ਨਹੀਂ ਹੈਗੀ। ਤੇ ਸਾਨੂੰ ਇਹਨਾਂ ਗੱਲਾਂ ਬਾਰੇ ਸੋਚਣਾ ਚਾਹੀਦਾ। ਸੋਚਣਾ ਕਿਹਨੇ ਆ? ਆਪਾਂ ਹੀ ਸੋਚਣਾ। ਜੇ ਆਪਾਂ ਸੋਚ ਲਵਾਂਗੇ ਤੇ ਚੰਗੇ ਰਵਾਂਗੇ, ਨਹੀਂ ਸੋਚਾਂਗੇ ਤੇ ਫਿਰ ਸਾਡੇ ਬੱਚਿਆਂ ਦੇ ਲਈ ਇਹੋ ਕੁਝ ਹੁੰਦਾ ਰਹੇਗਾ ਜੋ ਸਾਡੇ ਕੋਲ ਪਿੱਛੇ ਗਲਤੀਆਂ ਹੁੰਦੀਆਂ ਰਹੀਆਂ ਨੇ। ਆਓ ਆਪਾਂ ਅੱਗੇ ਵੀ ਥੋੜ੍ਹਾ ਸੋਚ ਲਈਏ ਕਿ ਆਪਾਂ ਘੱਟੋ ਘੱਟ ਪੜ੍ਹੇ ਲਿਖੇ ਲੋਕਾਂ ਨੂੰ ਵੋਟ ਪਾਇਆ ਕਰੀਏ, ਭਾਵੇਂ ਸਾਡਾ ਉਹ ਵਿਰੋਧੀ ਕਿਉਂ ਨਾ ਹੋਵੇ, ਕਮ ਸੇ ਕਮ ਪੜ੍ਹਿਆ ਲਿਖਿਆ ਬੰਦਾ। ਪੜ੍ਹਾਈ ਆਪਾਂ ਕਰਦੇ ਕਿਉਂ ਆ? ਜੇ ਸਾਨੂੰ ਕੋਈ ਪੁੱਛ ਲੇ ਅਸੀਂ ਬੱਚੇ ਕਿਉਂ ਪੜ੍ਹਾਉਂਦੇ ਆ, ਆਪਾਂ ਇਸ ਕਰਕੇ ਪੜ੍ਹਾਉਂਦੇ ਕਿ ਬੱਚਿਆਂ ਦੀ ਸੋਚ ਵਧੇਗੀ, ਬੱਚਿਆਂ ਦੇ ਨੌਲੇਜ ਵਿੱਚ ਵਾਧਾ ਹੋਏਗਾ, ਬੱਚਿਆਂ ਦੀ ਜ਼ਿੰਦਗੀ ਬਿਹਤਰ ਬਣੇਗੀ। ਤੇ ਜੇ ਸਾਨੂੰ ਇਸ ਗੱਲ ਦਾ ਅਹਿਸਾਸ ਆ ਤੇ ਸਾਨੂੰ ਫਿਰ ਚੰਗਿਆਂ ਲੋਕਾਂ ਨੂੰ ਵੋਟਾਂ ਪਾ ਕੇ ਅੱਗੇ ਲਿਆਉਣਾ ਚਾਹੀਦਾ, ਤਾਂ ਕਿ ਉਹ ਵਧੀਆ ਕੰਮ ਕਰਨ ਤੇ ਚੰਗੇ ਤਰੀਕੇ ਦੇ ਨਾਲ ਸਾਡੇ ਬੱਚਿਆਂ ਲਈ ਨੌਕਰੀਆਂ ਤੇ ਰੋਜ਼ਗਾਰ ਦਾ ਪ੍ਰਬੰਧ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।